ਕਿਆ ਨਾਮ ਹੈ ਤੁਹਾਡਾ ਜੀ?
ਮੈਂ ਰਾਜੇਸ਼ ਕੇਹਰ, ਰਾਸ਼ਟਰੀ ਅਧਿਅਕਸ਼, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸੰਰਕਸ਼ਕ ਸ਼੍ਰੀ ਹਿੰਦੂਤਾ।
ਪ੍ਰੈਸ ਵਾਰਤਾ ਬਾਰੇ ਜਾਣਕਾਰੀ ਅੱਜ ਦੀ।
ਅੱਜ ਦੀ ਜਿਹੜੀ ਇਹ ਪ੍ਰੈਸ ਵਾਰਤਾ ਹੈ, ਅੱਜ ਅਸੀਂ ਇੱਕ ਧਰਨਾ ਰੱਖਿਆ ਸੀ, ਕਿਉਂਕਿ ਸਭ ਨੂੰ ਪਤਾ ਹੀ ਸਾਰੇ ਸਨਾਤਨੀ ਨੂੰ ਕਿ ਪਿਛਲੇ ਦਿਨਾਂ ਬਾਰਾਂ ਬਾਰਾਂ ਨੂੰ ਇੱਕ ਮੰਦਭਾਗੀ ਘਟਨਾ ਸ਼੍ਰੀ ਕਾਲੀ ਮਾਤਾ ਮੰਦਿਰ ਵਿੱਚ ਘਟੀ ਸੀ।
ਸਾਡੇ ਹਿੰਦੂ ਸੁਰੱਖਿਆ ਸਮਿਤੀ ਦੇ ਰਾਸ਼ਟਰੀ ਅਧਿਅਕਸ਼ ਰਜੇਸ਼ ਕੇਹਰ ਜੀ ਨੇ ਦੱਸਿਆ ਕਿ ਜੋ ਅੱਜ ਦਾ ਸਾਡਾ ਧਰਨਾ ਸੀ, ਉਸ ਨੂੰ ਲੈ ਕੇ ਪ੍ਰਸ਼ਾਸਨ ਨੇ ਸਾਡੇ ਨਾਲ ਇਸ ਤੋਂ ਪਹਿਲਾਂ ਹੀ ਇੱਕ ਮੀਟਿੰਗ ਕੀਤੀ। ਡੀਸੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਹੈ।
ਕਿਆ ਨਾਮ ਹੈ ਤੁਹਾਡਾ ਜੀ?
ਮੈਂ ਰਾਜੇਸ਼ ਕੇਹਰ, ਰਾਸ਼ਟਰੀ ਅਧਿਅਕਸ਼, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸੰਰਕਸ਼ਕ ਸ਼੍ਰੀ ਹਿੰਦੂਤਾ।
ਪ੍ਰੈਸ ਵਾਰਤਾ ਬਾਰੇ ਜਾਣਕਾਰੀ ਅੱਜ ਦੀ।
ਅੱਜ ਦੀ ਜਿਹੜੀ ਇਹ ਪ੍ਰੈਸ ਵਾਰਤਾ ਹੈ, ਅੱਜ ਅਸੀਂ ਇੱਕ ਧਰਨਾ ਰੱਖਿਆ ਸੀ, ਕਿਉਂਕਿ ਸਭ ਨੂੰ ਪਤਾ ਹੀ ਸਾਰੇ ਸਨਾਤਨੀ ਨੂੰ ਕਿ ਪਿਛਲੇ ਦਿਨਾਂ ਬਾਰਾਂ ਬਾਰਾਂ ਨੂੰ ਇੱਕ ਮੰਦਭਾਗੀ ਘਟਨਾ ਸ਼੍ਰੀ ਕਾਲੀ ਮਾਤਾ ਮੰਦਿਰ ਵਿੱਚ ਘਟੀ ਸੀਗੀ, ਜਿਹਦੇ ਵਿਰੋਧ ਪੱਖੋਂ ਸਾਰੇ ਹਿੰਦੂ ਸੰਗਠਨਾਂ ਨੇ ਕਾਲੀ ਮਾਤਾ ਮੰਦਿਰ ਵਿੱਚ ਰੋਸ ਪ੍ਰਦਰਸ਼ਨ ਕਰਿਆ ਸੀਗਾ। ਉਸ ਰੋਸ ਪ੍ਰਦਰਸ਼ਨ ਨੂੰ ਲੈ ਕੇ ਕੁਝ ਮੰਗਾਂ ਅਸੀਂ ਪ੍ਰਸ਼ਾਸਨ ਦੇ ਸਾਹਮਣੇ ਰੱਖੀਆਂ ਸੀਗੀਆਂ, ਜਿਹਦੇ ਵਿੱਚ ਦੋਸ਼ੀ ਦੇ ਖਿਲਾਫ ਕੜੀ ਕਾਰਵਾਈ ਔਰ ਇੱਕ ਸਰਕਾਰੀ ਕਮੇਟੀ ਦਾ ਸਰ- ਸਰਕਾਰੀ ਸਲਾਹਕਾਰ ਕਮੇਟੀ ਦਾ ਬੰਦਾ ਸੀਗਾ ਸੰਦੀਪ ਬੰਦੂ, ਜਿਸ ਨੇ ਕਿ ਗਲਤ ਬਿਆਨਬਾਜ਼ੀ ਕਰਕੇ ਹਿੰਦੂ ਸੰਗਠਨਾਂ ਦੇ ਰੋਸ ਨੂੰ ਵਧਾਇਆ ਸੀਗਾ। ਉਹਦੇ ਖਿਲਾਫ ਕਾਰਵਾਈ ਕਰਨ ਵਾਸਤੇ, ਉਹਦੇ ਖਿਲਾਫ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਨ ਵਾਸਤੇ ਤਿੰਨ ਮੰਗਾਂ ਅਸੀਂ ਰੱਖੀਆਂ ਸੀਗੀਆਂ, ਜਿਹਦੇ ਵਿੱਚ ਇੱਕ ਮੰਗ ਤਾਂ ਸਾਡੀ ਤੁਰੰਤ ਮੰਨ ਲਿੱਤੀ ਗਈ ਸੀ। ਪਟਿਆਲਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਦੋਸ਼ੀ ਦੇ ਖਿਲਾਫ ਕੜੀ ਧਾਰਾ ਲਗਾ ਕੇ ਉਹਨੂੰ ਅੰਦਰ ਜੇਲ੍ਹ ਦੇ ਪਹੁੰਚਾਇਆ ਗਿਆ ਸੀਗਾ। ਔਰ ਦੂਸਰੀ ਜਿਹੜੀ ਮੰਗ ਸੀ, ਉਹ ਅਸੀਂ ਬਾਰ-ਬਾਰ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਸੀਗਾ, ਡੀਐਸਪੀ ਸਾਹਿਬ ਨੂੰ ਵੀ ਰਿਟਨ 'ਚ ਦੇ ਚੁੱਕੇ ਸੀਗੇ, ਲੇਕਿਨ ਉਹਦੀ ਸੁਣਵਾਈ ਨਹੀਂ ਹੋ ਰਹੀ ਸੀ ਸਾਡੀ, ਜਿਹਦੇ ਕਾਰਨ ਪਰਸੋਂ ਦੀ ਬੈਠਕ ਦੇ ਵਿੱਚ ਅਸੀਂ ਸਾਰੇ ਹਿੰਦੂ ਸੰਗਠਨਾਂ ਨੇ ਫੈਸਲਾ ਲਿਆ ਸੀ ਕਿ ਉਨੱਤੀ ਤਰੀਕ ਨੂੰ ਇੱਕ ਵਿਸ਼ਾਲ ਧਰਨਾ ਕਾਲੀ ਮਾਤਾ ਮੰਦਿਰ ਦੇ ਬਾਹਰ ਲਗਾਇਆ ਜਾਏਗਾ ਸਾਰੇ ਹਿੰਦੂ ਸੰਗਠਨਾਂ ਵੱਲੋਂ। ਅਖਿਲ ਸ੍ਰੀ ਸਨਾਤਨ ਸ਼ਕਤੀ ਸੇਵਾ ਸ੍ਰੀ ਸਨਾਤਨ ਸ਼ਕਤੀ ਏਕਤਾ ਮੰਚ ਵੱਲੋਂ ਇਹ ਜਿਹੜਾ ਧਰਨਾ ਲਗਾਇਆ ਜਾਣਾ ਸੀਗਾ, ਜਿਹਦੇ ਵਿੱਚ ਧਰਨੇ ਨੂੰ ਦੇਖਦੇ ਹੋਏ ਅੱਜ ਸਾਨੂੰ ਰਾਤ ਸਾਨੂੰ ਮੈਸੇਜ ਮਿਲਿਆ ਸੀਗਾ ਡੀਸੀ ਸਾਹਿਬ ਦਾ ਕਿ ਸਵੇਰੇ ਗਿਆਰਾਂ ਵਜੇ ਇੱਕ ਬੈਠਕ ਕੀਤੀ ਜਾਊਗੀ। ਅੱਜ ਅਸੀਂ ਸਾਰੇ ਸੰਗਠਨਾਂ ਦਾ ਇੱਕ ਇੱਕ ਨੁਮਾਇੰਦਾ ਲੈ ਕੇ ਡੀਸੀ ਸਾਹਿਬ ਕੋਲ ਗਏ ਸੀਗੇ। ਉਹਨਾਂ ਨੇ ਜਿਹੜੀ ਹੈ ਅੱਜ ਸਾਡੀ ਸਾਰੀਆਂ ਡਿਮਾਂਡਾਂ ਪੂਰੀਆਂ ਕਰ ਦਿੱਤੀਆਂ ਹੈਗੀਆਂ, ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਕੁਝ ਦਿਨਾਂ ਦੇ ਵਿੱਚ ਹੀ ਬਾਕੀ ਜਿਹੜੀ ਤੁਹਾਡੀ ਡਿਮਾਂਡ ਹੈਗੀ ਉਹ ਵੀ ਪੂਰੀ ਕੀਤੀ ਜਾਣਗੀਆਂ। ਅੱਜ ਜਿਹੜਾ ਹੈਗਾ, ਪਹਿਲਾਂ ਵੀ ਉਹ ਕਹਿੰਦੇ ਸੀ ਡੀਸੀ ਸਾਹਿਬ ਅਸੀਂ ਲਿਖ ਕੇ ਭੇਜਤਾ ਸੀਗਾ, ਬਰਖਾਸਤ ਕਰਨ ਦੀ ਜਿਹੜੀ ਪਾਵਰ ਹੈਗੀ ਹੈ ਉਹ ਐਫ ਸੀ ਆਰ ਕੋਲ ਹੈ, ਉਹ ਡੀਸੀ ਸਾਹਿਬ ਪਹਿਲਾਂ ਵੀ ਭੇਜ ਚੁੱਕੇ ਨੇ। ਅੱਜ ਫਿਰ ਉਹਨਾਂ ਨੇ ਰਿਮਾਈਂਡਰ ਭੇਜਿਆ ਸਾਹਮਣੇ ਸਾਹਮਣੇ, ਉਹਨਾਂ ਦੀ ਜਿਹੜੀ ਕਾਪੀ ਹੈਗੀ ਕਿ ਸਾਨੂੰ ਮੁਹੱਈਆ ਕਰਵਾਈ ਜਾਏਗੀ। ਦੂਜੀ ਜਿਹੜੀ ਹੈ ਦੋ ਸੌ ਪਚਾਨਵੇਂ ਦੇ ਪਰਚੇ ਵਾਸਤੇ ਉਹ ਐਸਪੀ ਸਿਟੀ ਸਾਹਿਬ ਮੌਕੇ ਤੇ ਮੌਜੂਦ ਸੀ, ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਜੋ ਜੋ ਧਾਰਾ ਲੱਗਦੀ ਆ, ਉਹ ਧਾਰਾ ਦੇ ਮੁਤਾਬਿਕ ਪਰਚਾ ਦਰਜ ਕੀਤਾ ਜਾਵੇ। ਇਹ ਸਾਰੇ ਪ੍ਰਕਰਨ ਨੂੰ ਦੇਖਦੇ ਹੋਏ ਸਾਰੇ ਸਾਡੇ ਹਿੰਦੂ ਸੰਗਠਨਾਂ ਨੇ ਆ ਕੇ ਇਹ ਬੈਠਕ ਕਰਕੇ ਫੈਸਲਾ ਲਿਆ ਕਿ ਜਿਹੜਾ ਇਹ ਅੰਦੋਲਨ ਹੈ, ਲੋਹੜੀ ਤੱਕ ਜਿਹੜਾ ਹੈ ਅਸੀਂ ਸਥਗਿਤ ਕਰ ਰਹੇ ਹਾਂ। ਲੋਹੜੀ ਤੱਕ ਅਸੀਂ ਦੇਖਾਂਗੇ, ਕਾਰਵਾਈ ਅਗਰ ਵਧੀਆ ਤਰੀਕੇ ਨਾਲ ਹੁੰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਲੋਹੜੀ ਤੋਂ ਬਾਅਦ ਫਿਰ ਅਸੀਂ ਆਪਣੇ ਅੰਦੋਲਨ ਦੀ ਰੂਪਰੇਖਾ ਤਿਆਰ ਕਰਾਂਗੇ।
ਰਾਮ, ਜੈ ਮਾਤਾ ਦੀ। ਜਿਵੇਂ ਕਿ ਸਾਡੇ ਹਿੰਦੂ ਸੰਰਖਣ ਸਮਿਤੀ ਦੇ ਰਾਸ਼ਟਰੀ ਅਧਿਅਕਸ਼ ਰਜੇਸ਼ ਕੇਹਰ ਜੀ ਨੇ ਦੱਸਿਆ ਕਿ ਜੋ ਅੱਜ ਦਾ ਸਾਡਾ ਧਰਨਾ ਸੀ, ਉਸ ਨੂੰ ਲੈ ਕੇ ਪ੍ਰਸ਼ਾਸਨ ਨੇ ਸਾਡੇ ਨਾਲ ਇਸ ਤੋਂ ਪਹਿਲਾਂ ਹੀ ਇੱਕ ਮੀਟਿੰਗ ਕੀਤੀ। ਡੀਸੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਸੰਦੀਪ ਬੰਦੂ ਤੇ ਕਾਰਵਾਈ ਐਫ ਸੀ ਆਰ ਨੇ ਕਰਨੀ ਹੈ। ਉਸ ਲਈ ਅਸੀਂ ਉਹਨਾਂ ਨੂੰ ਰਿਟਨ ਲਿਖ ਕੇ ਭੇਜ ਦਿੱਤਾ ਹੈ ਤੇ ਇਹਦੀ ਰਿਮਾਈਂਡਰ ਅਸੀਂ ਅੱਜ ਫੇਰ ਭੇਜ ਰਹੇ ਹਾਂ। ਬਾਕੀ ਦਾ ਜੋ ਚੋਰੀ ਵਾਲਾ ਕੇਸ ਸੀਗਾ, ਗੋਲਕ ਚੋਰੀ ਦਾ, ਉਹਨਾਂ ਦੇ ਵੀ ਸਾਰੇ ਬੰਦੇ ਸਸਪੈਂਡ ਨੇ ਤੇ ਉਹਨਾਂ ਤੇ ਵੀ ਬਹੁਤ ਜਲਦ ਸਖਤ ਕਾਰਵਾਈ ਕੀਤੀ ਜਾਏਗੀ। ਉਹਨਾਂ ਦਾ ਜੋ ਜਵਾਬ ਸੀਗਾ, ਉਹ ਡੀਸੀ ਸਾਹਿਬ ਕੋਲੇ ਅੱਜ ਕੱਲ੍ਹ ਦੇ ਵਿੱਚ ਜਾਣਾ ਹੈਗਾ ਤੇ ਜਿਹੜੇ ਵੀ ਬੰਦੇ ਸਸਪੈਂਡ ਕੀਤੇ ਗਏ ਨੇ, ਉਹਨਾਂ ਦਾ ਜਵਾਬ, ਉਹਨਾਂ ਦਾ ਪੱਖ ਦੇਖਣ ਤੋਂ ਬਾਅਦ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਤੇ ਸੰਦੀਪ ਬੰਦੂ ਜੋ ਸ਼ਖਸ ਹੈ, ਉਸ ਉਸਦਾ ਅਸੀਂ ਦੱਸਿਆ ਸੀ ਕਿ ਅੱਜ ਦੀ ਡੇਟ ਵਿੱਚ ਵੀ ਮੰਦਰ ਆ ਰਿਹਾ ਹੈ ਤੇ ਗੋਲਕ ਦੀਆਂ ਚਾਬੀਆਂ ਵੀ ਉਹਦੇ ਕੋਲ ਨੇ। ਤਾਂ ਡੀਸੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਅੱਜ ਹੀ ਉਸ ਤੋਂ ਗੋਲਕ ਦੀ ਚਾਬੀਆਂ ਵੀ ਲੈ ਲਿੱਤੀਆਂ ਜਾਣਗੀਆਂ ਤੇ ਮੰਦਰ ਵਿੱਚ ਉਸਦਾ ਸੰਪੂਰਨ ਤੌਰ ਤੇ ਜੋ ਦਖਲ ਹੈ, ਉਹ ਬੰਦ ਕਰ ਦਿੱਤਾ ਜਾਏਗਾ। ਇਸ ਕਰਕੇ ਅਸੀਂ ਇਹ ਧਰਨਾ ਅੱਜ ਸਥਗਿਤ ਕੀਤਾ ਹੈ।
ਬਿਆਨਬਾਜ਼ੀ ਕਰਨ ਤੇ ਵੀ ਰੋਕ ਲਗਾਤੀ।
ਤੇ ਜੋ ਉਸਨੇ ਸਟੇਟਮੈਂਟ ਪਿਛਲੀ ਵਾਰ ਦਿੱਤੀ ਸੀ, ਉਹ ਵੀ ਡੀਸੀ ਸਾਹਿਬ ਨੇ ਕਹਿ ਦਿੱਤਾ ਹੈ ਕਿ ਅੱਗੇ ਨੂੰ ਕੋਈ ਵੀ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਹੋਵੇ, ਚਾਹੇ ਕੋਈ ਵੀ ਹੋਵੇ, ਉਹ ਸਰਕਾਰ ਵੱਲੋਂ ਕਦੇ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਦੇਗਾ। ਇਹ ਸਾਨੂੰ ਭਰੋਸਾ ਦਵਾਇਆ ਗਿਆ ਹੈ। ਜੈ ਸ਼੍ਰੀ ਰਾਮ, ਜੈ ਮਾਤਾ ਦੀ।